Ukraine ਤੇ ਰੂਸ ਦੇ ਹਮਲੇ ਦੌਰਾਨ ਪੰਜਾਬ ਦੇ ਕਈ ਵਿਦਿਆਰਥੀਆਂ ਸਮੇਤ ਵੱਡੀ ਗਿਣਤੀ 'ਚ ਭਾਰਤੀ ਨੌਜਵਾਨ ਉੱਥੇ ਫਸ ਗਏ ਨੇ। ਇਹਨਾਂ ਵਿੱਚ ਸ਼ਾਮਲ ਪੰਜਾਬੀ ਵਿਦਿਆਰਥੀਆਂ ਨੇ ਫੋਨ ਤੇ ਗੱਲਬਾਤ ਦੌਰਾਨ ਉੱਥੇ ਦੇ ਹਾਲਾਤਾਂ ਬਾਰੇ ਅਤੇ ਆਪਣੇ ਹਾਲਾਤਾਂ ਬਾਰੇ ਦੱਸਿਆ। ਸੂਮੀ ਸਟੇਟ ਯੂਨੀਵਰਸਿਟੀ ਵਿੱਚ ਫਸੇ ਜ਼ਿਲ੍ਹਾ kapurthala ਦੇ ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਪੰਡੋਰੀ ਜਗੀਰ ਅਤੇ ਹੈਬਤਪੁਰ ਦੀਆਂ ਵਿਦਿਆਰਥਣਾਂ ਹੋਸਟਲ ਦੇ ਬੰਕਰ ਵਿੱਚ ਲੁਕਣ ਨੂੰ ਮਜਬੂਰ ਹੋ ਚੁੱਕੀਆਂ ਨੇ। ਸਰਕਾਰ ਨੇ ਉਹਨਾਂ ਨੂੰ ਘਰ ਦੇ ਅੰਦਰ ਰਹਿਣ ਦੀ ਹੀ ਸਲਾਹ ਦਿੱਤੀ ਹੈ। ਹੈਬਤਪੁਰ ਦੀ ਗੁਰਲੀਨ ਕੌਰ ਅਤੇ ਪੰਡੋਰੀ ਜਗੀਰ ਦੀ ਮੁਸਕਾਨ ਥਿੰਦ ਦੀ ਛੱਬੀ ਫਰਵਰੀ ਨੂੰ ਫਲਾਈਟ ਸੀ, ਪਰ ਹੁਣ ਸਾਰੀਆਂ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਨੂੰ ਭਾਰਤੀ ਦੂਤਾਵਾਸ ਵੱਲੋਂ ਜਲਦੀ ਹੀ ਭਾਰਤ ਭੇਜਣ ਦਾ ਭਰੋਸਾ ਦਿੱਤਾ ਗਿਆ। ਦੂਜੇ ਪਾਸੇ ਮਾਪੇ ਆਪਣੀਆਂ ਧੀਆਂ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਚਿੰਤਿਤ ਨੇ। ਉਹਨਾਂ ਕਿਹਾ ਹੈ ਕਿ ਬੇਟੀਆਂ ਨਾਲ ਫੋਨ ਕਰਕੇ ਉਹਨਾਂ ਦੀ ਸਾਰ ਲੈ ਰਹੇ ਨੇ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਭਾਰਤੀ ਬੱਚਿਆਂ ਦੀ ਵਾਪਸੀ ਦਾ ਤੁਰੰਤ ਪ੍ਰਬੰਧ ਕੀਤਾ ਜਾਏ।
ਹਾਂਜੀ, ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ, ਪਿੰਡ ਪੰਡੋਰੀ ਜਗੀਰ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ kapurthala. ਤੋਂ ਸਾਡੀ ਬੇਟੀ ਮੁਸਕਾਨ ਥਿੰਦ ਚਾਰ ਸਾਲ ਹੋ ਗਏ ਆ, ਉਹ ukraine ਪੜ੍ਹਾਈ ਵਾਸਤੇ ਗਈ ਹੋਈ ਆ, ਪਰ ਹੁਣ ਹਾਲਾਤ ਬਹੁਤ ਖਰਾਬ ਹੋ ਗਏ ਆ। ਲੜਾਈ ਜਿਹੜੀ ਉਹ ਤੇ ਦੋ ਤਿੰਨ ਦਿਨ ਤੋਂ ਚੱਲ ਰਹੀ ਆ ਅਤੇ ਬੱਚੇ ਬੜੇ ਪਰੇਸ਼ਾਨ ਆ ਅਤੇ ਇੱਥੇ ਅਸੀਂ ਵੀ ਪਰੇਸ਼ਾਨ ਆ। ਅਤੇ ਸਾਡੀ ਸਰਕਾਰ ਅਗਾੜੀ ਇਹੀ ਮੰਗ ਆ ਕਿ ਛੇਤੀ ਤੋਂ ਛੇਤੀ ਬੱਚਿਆਂ ਨੂੰ ਉੱਥੋਂ ਇਵੈਕੂਏਟ ਕੀਤਾ ਜਾਵੇ ਤਾਂ ਕਿ ਉਹ ਸਹੀ ਸਲਾਮਤ ਸੁਖੀ ਸਾਂਦੀ ਘਰ ਪਹੁੰਚ ਸਕਣ ਅਤੇ ਮਾਪਿਆਂ ਦੀ ਟੈਨਸ਼ਨ ਵੀ ਦੂਰ ਹੋਵੇ ਅਤੇ ਬੱਚਿਆਂ ਦੀ ਦੂਰ ਹੋਵੇ। ਸੋ ਸਾਡੀ ਪ੍ਰਧਾਨ ਮੰਤਰੀ ਜੀ ਨੂੰ ਇਹ ਅਪੀਲ ਆ, ਜ਼ੋਰਦਾਰ ਅਪੀਲ ਆ ਕਿ ਉਹ ਛੇਤੀ ਤੋਂ ਛੇਤੀ ਉਹਨਾਂ ਦੇਸ਼ਾਂ ਨਾਲ ਗੱਲਬਾਤ ਕਰਕੇ ਅਤੇ ਬੱਚਿਆਂ ਨੂੰ ਉੱਥੋਂ ਵਾਪਸ ਭੇਜਣ ਦੀ ਕੋਸ਼ਿਸ਼ ਕਰਨ ਤਾਂ ਕਿ ਸਾਰੇ ਮਾਪੇ ਵੀ ਅਤੇ ਬੱਚੇ ਵੀ ਉਹ ਟੈਨਸ਼ਨ ਮੁਕਤ ਹੋ ਸਕਣ। ਸੋ ਸਾਡੀ ਇਹ ਜ਼ੋਰਦਾਰ ਅਪੀਲ ਆ ਕਿ ਬੱਚੇ ਛੇਤੀ ਤੋਂ ਛੇਤੀ ਉੱਥੋਂ ਕੱਢੇ ਜਾਣ।
ਤੁਹਾਡੀ ਬੇਟੀ ਕਿਹੜੀ ਸਟੱਡੀ ਦੇ ਬੇਸ ਤੇ ਉੱਥੇ ਗਈ ਸੀ ਤੇ ਕਿਹੜਾ ਸਮੈਸਟਰ ਚੱਲ ਰਿਹਾ ਸੀ?
ਉਹ ਮੈਡੀਕਲ ਬੇਸ 'ਤੇ ਗਈ ਸੀ ਜੀ, ਐਮ ਬੀ ਬੀ ਐਸ ਕਰ ਰਹੀ ਆ, ਚੌਥਾ ਸਾਲ ਉਹਦਾ, ਦੋ ਤਿੰਨ ਮਹੀਨੇ ਰਹਿੰਦੇ ਸੀ ਅਤੇ ਅਸੀਂ ਟਿਕਟ ਵੀ ਬੁੱਕ ਕਰਾਈ ਸੀ, ਲੇਕਿਨ ਲੜਾਈ ਪਹਿਲਾਂ ਸ਼ੁਰੂ ਹੋ ਗਈ। ਛੱਬੀ ਤਰੀਕ ਨੂੰ ਉਹਨੇ ਆਉਣਾ ਸੀ ਵਾਪਸ ਅਤੇ ਚੌਵੀ ਤਰੀਕ ਨੂੰ ਹੀ ਜਿਹੜੀ ਫਲਾਈਟ ਹੋਣੀ ਸੀ ਉਹ ਵੀ ਕੈਂਸਲ ਹੋ ਗਈ ਅਤੇ ਸਾਨੂੰ ਮੈਸੇਜ ਆ ਗਿਆ ਵੀ ਤੁਹਾਡੀ ਫਲਾਈਟ ਜਿਹੜੀ ਉਹ ਕੈਂਸਲ ਹੋ ਗਈ ਆ, ਕਿਉਂਕਿ ਉੱਥੇ ਜਿਹੜੀ ਵਾਰ ਸ਼ੁਰੂ ਹੋ ਗਈ ਆ, ਇਸ ਕਰਕੇ ਉਹ ਨਹੀਂ ਆ ਸਕਦੀ।
ਬੇ- ਬੇਟੀ ਤੁਹਾਡੇ ਸੰਪਰਕ 'ਚ ਹੈ ਤੇ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ?
ਹਾਂਜੀ। ਹਾਂਜੀ, ਬੇਟੀ ਸਾਡੇ ਸੰਪਰਕ 'ਚ ਆ, ਫੋਨ ਆਉਂਦਾ ਰਹਿੰਦਾ, ਪਰ ਥੋੜ੍ਹਾ ਜਿਹਾ ਹੈ ਟੈਨਸ਼ਨ 'ਚ ਆ ਬੱਚੇ ਕਿ ਪਤਾ ਨਹੀਂ ਕੀ ਹੋ ਜਾਣਾ, ਕਿਹੜੇ ਵੇਲੇ ਕੀ ਹੋ ਜਾਣਾ। ਧਮਾਕੇ ਉੱਥੇ ਸੁਣਾਈ ਦੇ ਰਹੇ ਆ ਬਾਰਡਰ ਤੋਂ, ਕਿਉਂਕਿ ਜਿਹੜਾ ਸੁੰਮੀ ਸਟੇਟ ਦੇ ਵਿੱਚ ਉਹ ਰਹਿ ਰਹੇ ਆ ਅਤੇ ਉਹ ਸੁੰਮੀ ਸਟੇਟ ਵੀ ਲ ਬਾਰਡਰ ਦੇ, russia ਦੇ ਬਾਰਡਰ ਦੇ ਨੇੜੇ ਪੈਂਦਾ, ਚਾਲੀ ਪੰਤਾਲੀ ਕਿਲੋਮੀਟਰ ਹੀ ਦੂਰ ਆ, ਕੋਈ ਬਹੁਤਾ ਜ਼ਿਆਦਾ ਦੂਰ ਨਹੀਂ। ਅਤੇ ਹੁਣ ਪ੍ਰੋਬਲਮ ਇਹ ਆ ਕਿ ਜਿੱਥੋਂ ਸਰਕਾਰ ਕੱਢ ਰਹੀ ਆ ਰੋਮਾਨੀਆ, ਪੋਲੈਂਡ ਦੇ ਬਾਰਡਰਾਂ ਤੋਂ, ਉੱਥੋਂ ਇਹ ਬੱਚੇ ਲਗਭਗ ਚੌਦਾਂ ਸੌ ਕਿਲੋਮੀਟਰ ਦੂਰ ਆ ਅਤੇ ਉੱਥੇ ਪਹੁੰਚਣਾ ਇਹਨਾਂ ਨੂੰ ਬੜਾ ਔਖਾ ਹੋਇਆ। ਅਤੇ ਇੱਥੇ ਹੁਣ ਸਰਕਾਰ ਹੀ ਵਿੱਚ ਕੋਈ ਮਸਲਾ ਹੱਲ ਕਰ ਸਕਦੀ ਆ ਅਤੇ ਬੱਚਿਆਂ ਨੂੰ ਉੱਥੋਂ ਕੱਢ ਕੇ ਵਾਪਸ ਇੰਡੀਆ ਭੇਜ ਸਕ।
ਆਪਣੇ ਏਰੀਆ ਦਾ ਕੋਈ ਹੋਰ ਬੱਚਾ ਵੀ ਉਹਦੇ ਨਾਲ ਹੈ?
ਹਾਂਜੀ, ਸਾਡੇ ਏਰੀਆ ਦੇ ਸੁੰਮੀ ਸਟੇਟ 'ਚ ਇਹ ਦੋ ਲੜਕੀਆਂ ਇਹ ਆ, ਇੱਕ ਨਾਲ ਸਾਡੇ ਨਾਲ ਨੇੜੇ ਹੈਬਤਪੁਰ ਦੀ ਬੇਟੀ ਹੈ ਜਸਲੀਨ ਕੌਰ ਅਤੇ ਇਹ ਦੋ ਗੁਰਲੀਨ ਕੌਰ, ਇਹ ਦੋਵੇਂ ਇਕੱਠੀਆਂ ਰਹਿ ਰਹੀਆਂ ਉੱਥੇ। ਅਤੇ ਬਾਕੀ ਬੱਚੇ ਹੋਰ ਸਾਡੇ ਨੇੜੇ ਪਰਮਜੀਤਪੁਰ ਦੇ ਹੈਗੇ, ਉਹ ਖਾਰਕੀਵ ਆ। ਇੱਕ ਛਾਲਾਪੁਰ ਦੀ ਲੜਕੀ ਹੈ ਸਿਮਰਨਜੀਤ, ਉਹ ਵੀ ਖਾਰਕੀਵ ਹੈ। ਇੱਕ ਇੱਥੋਂ ਛੰਨਾ ਸ਼ੇਰ ਸਿੰਘ ਦਾ ਲੜਕਾ ਹੈ, ਉਹ ਉਹ ਵੀ ਖਾਰਕੀਵ ਬੱਚੇ ਪੜ੍ਹ ਰਹੇ ਹੈ। ਇੱਥੋਂ ਪੰਜ ਛੇ ਬੱਚੇ ਹੈ ਜਿਹੜੇ ਨੇੜੇ ਨੇੜੇ ਦੇ ਪਿੰਡਾਂ ਦੇ ਉੱਥੇ ਪੜ੍ਹਾਈ ਕਰਨ ਮੈਡੀਕਲ ਦੀ ਗਏ ਹੋਏ।
ਇੱਕ ਡੀਸੀ ਵੱਲੋਂ ਇੱਕ ਨੰਬਰ ਹੈਲਪਲਾਈਨ ਜਾਰੀ ਕੀਤਾ ਗਿਆ ਹੈ, ਜਾਂ ਤੁਹਾਡਾ ਉਹਨਾਂ ਸੰਪਰਕ ਹੋਇਆ ਵਾ ਡੀਸੀ ਨਾਲ ਜਾਂ ਐਸਡੀਐਮ ਸਾਹਿਬ ਨਾਲ ਕੋਈ ਸਾਹਿਬ?
ਹਾਂਜੀ, ਐਸ ਡੀ ਐਮ ਸਾਹਿਬ ਨੇ ਇੱਕ ਪਰਫੋਰਮਾ ਪਾਇਆ ਸੀ, ਤੋਂ ਅਸੀਂ ਸ਼ਾਮੀ ਫਿਲ ਕਰਕੇ ਅਤੇ ਉਹਨਾਂ ਸਾਰਾ ਜਿਹੜਾ ਬਾਇਓਡਾਟਾ ਉਹ ਭੇਜ ਦਿੱਤਾ ਹੈ। ਹਾਂਜੀ।
Kapurthala ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।